6 ਪੋਹ 1761 ਬਿਕਰਮੀ ਮੁਤਾਬਕ 20 ਦਸੰਬਰ 1704 ਈਸਵੀ ਦੀ ਸ਼ਾਮ ਨੂੰ ਦਸ਼ਮੇਸ਼ ਪਿਤਾ ਜੀ ਚੋਣਵੇਂ ਸਿੰਘਾਂ ਨੂੰ ਨਾਲ ਲੈ ਕੇ ਅਨੰਦਪੁਰ ਸਾਹਿਬ ਦੀਆਂ ਗਲੀਆਂ ਨੂੰ ਆਖਰੀ ਅਲਵਿਦਾ ਕਹਿਣ ਨਿਕਲੇ। ਕੌਣ ਜਾਣਦਾ ਸੀ ਕਿ ਅੱਜ ਦੀ ਇਸ ਸ਼ਾਮ ਤੋਂ ਬਾਅਦ ਅਨੰਦਪੁਰ ਸਾਹਿਬ ਦੀਆਂ ਰੰਗੀਨੀਆਂ ਮੱਧਮ ਪੈ ਜਾਣਗੀਆਂ। ਪਿਆਰੇ ਪ੍ਰੀਤਮ ਦੇ ਮੁਬਾਰਕ ਚਰਨਾਂ ਦੀ ਆਹਟ ਇਹਨਾਂ ਰਸਤਿਆਂ ਤੋਂ ਫਿਰ ਸੁਰਤਮਈ ਕੰਨਾਂ ਨਾਲ ਹੀ ਸੁਣਾਈ ਦੇਵੇਗੀ, ਜ਼ਾਹਰਾ ਤੌਰ ਤੇ ਨਹੀਂ। ਅਜੀਬ ਜਿਹੇ ਇਸ ਸੰਨਾਟੇ ਵਿੱਚੋਂ ਆਨੰਦਪੁਰੀ ਦੀਆਂ ਫਰਿਆਦਾਂ ਦੀ ਕਨਸੋਹ ਮਹਿਸੂਸ ਹੁੰਦੀ ਪਈ ਸੀ। ਇੰਜ ਜਾਪਦਾ ਸੀ ਇਹ ਸੰਨਾਟਾ ਇਸ ਲਈ ਕਿ ਕਲਗੀਆਂ ਵਾਲੇ ਮਾਹੀ ਦੇ ਪਾਵਨ ਕੰਨਾਂ ਵਿੱਚ ਕਿਸੇ ਨਾ ਕਿਸੇ ਤਰੀਕੇ ਇਹ ਫਰਿਆਦ ਪੁੱਜ ਜਾਵੇ ਕਿ ਮੇਰੇ ਮਾਲਕਾ, ਆਪਣਾ ਸਾਇਆ ਹਮੇਸ਼ਾ ਲਈ ਬਖਸ਼ੀ ਰੱਖੋ, ਨਾ ਚੁੱਕ ਆਪਣੇ ਦਸਤੇ ਮੁਤਾਬਕ ਮਿਹਰਮਤ ਭਰਿਆ ਹੱਥ ਇਸ ਮਠਾਰੂ ਦੇ ਸਿਰ ਤੋਂ। ਜੇਕਰ ਇਸ ਦਾ ਵੱਸ ਚੱਲੇ ਤਾਂ ਕਲਗੀਆਂ ਵਾਲੇ ਮਾਹੀ ਦੇ ਚਰਨਾਂ ਨੂੰ ਲਿਪਟ ਕੇ ਇਹਨਾਂ ਗਲੀਆਂ ਨੂੰ ਸੁੰਨੀਆਂ ਕਰਨ ਤੋਂ ਇਸ ਨੂੰ ਰੋਕ ਲਵੇ। ਇਸ ਕਾਰਜ ਲਈ ਇਹ ਅਨੰਦਪੁਰ ਸਾਹਿਬ ਦੀ ਧਰਤ ਬੇਤਾਬ ਹੋਈ ਪਈ ਸੀ ਕਿ ਜੋ ਸਾਈਂ ਦੇ ਸਾਏ ਤੋਂ ਕਿਤੇ ਬਿਰਵੀ ਨਾ ਹੋ ਜਾਵੇ। ਪਰ ਬੇਵਸ ਲਾਚਾਰ ਡੌਰ ਭੌਰੀ ਹੋਈ ਆਨੰਦਪੁਰੀ ਅੱਜ ਅਨਾਥ ਤੇ ਬੇਸਹਾਰਾ ਮਹਿਸੂਸ ਕਰ ਰਹੀ ਸੀ। ਮੇਰੇ ਪ੍ਰੀਤਮ ਦੇ ਵਜਦ ਭਰੇ ਨੇਤਰਾਂ ਨਾਲ ਸਾਰੇ ਅਨੰਦਪੁਰ ਨੂੰ ਆਖਰੀ ਵਾਰ ਤੱਕਿਆ। ਇਸ ਆਖਰੀ ਸਫ਼ਰ ਦੀ ਆਰੰਭਤਾ ਕਰਨ ਲਈ ਕਲਗੀਧਰ ਪਿਤਾ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਅਸਥਾਨ ਸ਼ੀਸ਼ਗੰਜ ਸਾਹਿਬ ਆ ਰੁਕੇ। ਪਿਤਾ ਜੀ ਦੇ ਸ਼ਹੀਦ ਗੰਜ ਤੇ ਕਲਗੀਧਰ ਜੀ ਨੇ ਨਮਸਕਾਰ ਕੀਤੀ। ਅਨੰਦਪੁਰ ਸਾਹਿਬ ਤੋਂ ਅੰਤਮ ਵਿਦਾਇਗੀ ਦੀ ਆਗਿਆ ਪਿਤਾ ਗੁਰਦੇਵ ਜੀ ਦੇ ਅਸਥਾਨ ਤੇ ਸਤਿਗੁਰੂ ਜੀ ਨੇ ਆਪ ਅਰਦਾਸ ਕਰਕੇ ਲਈ। ਅਸਥਾਨਾਂ ਦੀ ਸਾਰ ਸੰਭਾਲ ਲਈ ਭਾਈ ਗੁਰਬਖਸ਼ ਸਿੰਘ ਜੀ ਉਦਾਸੀ ਨੂੰ ਥਾਪਿਆ। ਬੈਰਾਗ ਮੂਰਤ ਹੋਏ ਭਾਈ ਗੁਰਬਖਸ਼ ਸਿੰਘ ਜੀ ਉੱਪਰ ਮਿਹਰਮਤਾਂ ਦੀ ਵਰਖਾ ਕਰਦਿਆਂ ਬਚਨ ਕੀਤੇ ਕਿ ਤੇਰੇ ਅੰਗ ਸੰਗ ਅਸਾਂ ਸਦਾ ਹੋਵਾਂਗੇ। ਤੂੰ ਪਿਤਾ ਜੀ ਦੇ ਇਸ ਅਸਥਾਨ ਦੀ ਸਾਰ ਸੰਭਾਲ ਕਰਨੀ ਅਤੇ ਦੀਵਾ ਬੱਤੀ ਵੱਲ ਵਿਸ਼ੇਸ਼ ਧਿਆਨ ਦੇਣਾ, ਕਿਉਂਕਿ ਜਗਦੇ ਦੀਵੇ ਵਸਦੇ ਰਸਦੇ ਘਰਾਂ ਦੀ ਨਿਸ਼ਾਨੀ ਹੁੰਦੇ ਹਨ। ਇੱਧਰ ਪੰਜ ਪਿਆਰੇ ਸਾਹਿਬਜ਼ਾਦੇ ਅਤੇ ਯੋਧੇ ਗੁਰਸਿੱਖ ਸ਼ਸਤਰਬੱਧ ਹੋ ਕੇ ਸਤਿਗੁਰੂ ਜੀ ਦੀ ਉਡੀਕ ਵਿੱਚ ਸਨ, ਤਾਂ ਕਿ ਜੋ ਗੁਰਦੇਵ ਜੀ ਦੀ ਆਗਿਆ ਪਾ ਕੇ ਸ੍ਰੀ ਅਨੰਦਪੁਰ ਤੋਂ ਅੰਤਮ ਚਾਲੇ ਪਾਏ ਜਾਣ। ਗੁਰਦੇਵ ਪਿਤਾ ਜੀ ਰਵਾ ਰਵੀ ਆਨੰਦਗੜ੍ਹ ਸਾਹਿਬ ਪੁੱਜੇ। ਇਸ ਸਮੇਂ ਤੱਕ ਸਿੰਘਾਂ ਨੇ ਬੰਦੂਕਾਂ, ਤੀਰਾਂ, ਤੇਗਾਂ, ਬਰਛੀਆਂ ਆਦਿਕ ਹਥਿਆਰ ਵੱਧ ਤੋਂ ਵੱਧ ਆਪਣੇ ਨਾਲ ਲੈ ਲਏ ਅਤੇ ਸਾਰਾ ਜਥਾ ਚਾਲੇ ਪਾਉਣ ਲਈ ਤਿਆਰ ਖੜ੍ਹਾ ਸੀ। ਸਤਿਗੁਰੂ ਜੀ ਨੇ ਸਾਰੇ ਜਥੇ ਨੂੰ ਤਰਤੀਬ ਦਿੱਤੀ।
ਕੁਝ ਮੁਖੀ ਸਿਰਲੱਥ ਯੋਧਿਆਂ ਦੇ ਪਹਿਰੇ ਵਿੱਚ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸਪੁਰਦਗੀ ਕਰਕੇ ਕੀਰਤਪੁਰ ਸਾਹਿਬ ਵੱਲ ਤੋਰਿਆ। ਉਸ ਦੇ ਮਗਰ ਗੁਰੂ ਕੇ ਮਹਿਲ, ਹੋਰ ਮਾਈਆਂ ਆਦਿਕ ਅਤੇ ਕੁਝ ਸਾਜ਼ੋ ਸਮਾਨ, ਸਾਹਿਤਕ ਖਜ਼ਾਨਾ ਅਤੇ ਬਾਕੀ ਅਨੰਦਪੁਰ ਵਾਸੀ ਸੰਗਤਾਂ ਜਾ ਰਹੀਆਂ ਹਨ। ਵਿਚਕਾਰ ਇਸ ਕਾਫਲੇ ਦਾ ਮਾਲਕ ਕਲਗੀਧਰ ਪਾਤਸ਼ਾਹ ਤੁਰਿਆ ਜਾ ਰਿਹਾ ਹੈ। ਦੁਸ਼ਮਣ ਨੇ ਕਲਗੀਧਰ ਜੀ ਅਤੇ ਉਹਨਾਂ ਦੇ ਕਾਫਲੇ ਨੂੰ ਲੰਘਣ ਵਾਸਤੇ ਕੀਰਤਪੁਰ ਸਾਹਿਬ ਵਾਲੇ ਪਾਸੇ ਰਾਹ ਦਿੱਤਾ ਹੋਇਆ, ਸੋ ਸਾਰਾ ਵਹੀਰ ਉਧਰ ਨੂੰ ਹੋ ਤੁਰਿਆ। ਭਾਈ ਉਦੈ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਸਭ ਤੋਂ ਪਿੱਛੇ ਇਸ ਸਾਰੇ ਕਾਫਲੇ ਦੀ ਰਾਖੀ ਲਈ ਸ਼ਸਤਰਬੱਧ ਹੋ ਕੇ ਅਨੰਦਪੁਰ ਸਾਹਿਬ ਵਿੱਚੋਂ ਨਿਕਲੇ। ਕਾਲੀ ਬੋਲੀ ਭਿਆਨਕ ਰਾਤ, ਪੋਹ ਮਹੀਨੇ ਦੀ ਸਰੀਰਾਂ ਨੂੰ ਚੀਰਦੀ ਹੋਈ ਠੰਡ ਅਤੇ ਇਸ ਠੰਡ ਨੂੰ ਹੋਰ ਦੁਖਦਾਈ ਬਣਾਉਣ ਲਈ ਮੀਂਹ ਸ਼ੁਰੂ ਹੋ ਗਿਆ। ਅਜਿਹੇ ਭਿਆਨਕ ਹਾਲਾਤਾਂ ਵਿੱਚ ਸਾਰਾ ਕਾਫਲਾ ਆਪਣੇ ਵਸਦੇ ਰਸਦੇ ਸ਼ਾਹੀ ਟਿਕਾਣੇ ਨੂੰ ਛੱਡ ਕੇ ਜਾ ਰਿਹਾ ਹੈ। ਬਾਬਾ ਅਜੀਤ ਸਿੰਘ ਜੀ ਵੀ ਤਿਆਗੀ ਜਾ ਰਹੀ ਆਪਣੀ ਅਨੰਦਪੁਰੀ ਨੂੰ ਪਛਾਂਹ ਮੁੜ-ਮੁੜ ਕੇ ਤੱਕ ਰਹੇ ਹਨ। ਭਾਈ ਚੌਪਾ ਸਿੰਘ ਜੀ ਵਰਗੇ ਖਿਡਾਵੇ ਗੁਰਸਿੱਖਾਂ ਪੁੱਛਿਆ ਕਿ ਸਾਹਿਬਜ਼ਾਦਾ ਜੀ, ਪਿੱਛੇ ਕੀ ਪਏ ਤੱਕਦੇ ਹੋ? ਤਦ ਸਾਹਿਬਜ਼ਾਦਾ ਅਜੀਤ ਸਿੰਘ ਸਾਹਿਬ ਪਿਆਰ ਵਿੱਚ ਆ ਕੇ ਕਹਿਣ ਲੱਗੇ ਕਿ ਜਿਸ ਧਰਤ ਤੇ ਅਸਾਂ ਤਕਰੀਬਨ 19 ਵਰਸ਼ ਹਰ ਪ੍ਰਕਾਰ ਦੇ ਆਨੰਦ ਮਾਣਦੇ ਹੋਏ ਬਸਰ ਕੀਤੇ, ਅੱਜ ਉਸ ਪੁਰੀ ਦੇ ਅਖੀਰਲੀ ਵਾਰ ਦਰਸ਼ਨ ਕਰ ਰਹੇ ਹਾਂ। ਇਹ ਬੈਰਾਗਮਈ ਬਚਨ ਸਭ ਦੇ ਹਿਰਦੇ ਨੂੰ ਚੀਰ ਗਏ, ਪਰ ਫਿਰ ਵੀ ਇੱਕ ਦੂਸਰੇ ਨੂੰ ਮੁੜ ਜਲਦ ਵਾਪਸ ਆ ਮੁੜਨ ਦੇ ਦਿਲਾਸੇ ਅਤੇ ਧਰਵਾਸਾ ਦਿੰਦਿਆਂ ਪਿਆਰਿਆਂ ਦਾ ਇਹ ਕਾਫਲਾ ਅਨੰਦਪੁਰ ਸਾਹਿਬ ਨੂੰ ਆਖਰੀ ਫਤਿਹ ਬੁਲਾ ਅੱਗੇ ਨੂੰ ਕੂਚ ਕਰ ਗਿਆ। ਰਾਤ ਦਾ ਸਮਾਂ ਸੀ, ਦੁਸ਼ਮਣ ਜਾਗ ਰਿਹਾ ਸੀ, ਪਰ ਹਮਲਾ ਕਰਨ ਲਈ ਅਜੇ ਸ਼ਸ਼ੋਪੰਜ ਵਿੱਚ ਸੀ, ਕਿਉਂਕਿ ਸੰਘਣੇ ਹਨੇਰੇ ਕਾਰਨ ਅਤੇ ਸਤਿਗੁਰੂ ਜੀ ਦੀ ਜੰਗੀ ਵਿਉਂਤਬੰਦੀ ਸਦਕਾ ਗੁਰਦੇਵ ਜੀ ਦੇ ਇਸ ਵਹੀਰ ਵਿੱਚ ਕਿੱਥੇ ਹੋਣ ਬਾਰੇ ਅਜੇ ਦੁਸ਼ਮਣ ਨੂੰ ਕੋਈ ਵੀ ਸਪਸ਼ਟਤਾ ਨਹੀਂ ਸੀ। ਗੁਰਦੇਵ ਜੀ ਦੇ ਪਿਆਰਿਆਂ ਦਾ ਇਹ ਧਰਮੀ ਦਲ ਇਹਨਾਂ ਦੁਸ਼ਮਣਾਂ ਦੀ ਮਾਰ ਤੋਂ ਅਜੇ ਥੋੜ੍ਹੀ ਹੀ ਦੂਰ ਪੁੱਜਾ ਸੀ ਕਿ ਬੇਈਮਾਨਿਆਂ, ਅਧਰਮੀ ਪਹਾੜੀਆਂ ਅਤੇ ਮੁਗਲਾਂ ਨੇ ਧਰਮ ਦੇ ਨਾਂ ਤੇ ਕੀਤੇ ਸਾਰੇ ਕੌਲ ਕਰਾਰ ਭੁਲਾ ਕੇ, ਵਾਅਦੇ ਕਸਮਾਂ ਤੋੜ ਕੇ ਯਾ ਅਲੀ, ਯਾ ਅਲੀ ਦੇ ਨਾਅਰੇ ਮਾਰਦਿਆਂ ਪਿੱਛੋਂ ਤੋਪਾਂ ਦੇ ਗੋਲੇ ਦਾਗਦੇ ਹੋਏ ਹਮਲਾ ਕਰ ਦਿੱਤਾ। ਜਦ ਮਾਰ ਲਓ, ਲੁੱਟ ਲਓ, ਫੜ ਲਓ ਦੀਆਂ ਭਿਆਨਕ ਆਵਾਜ਼ਾਂ ਨੇ ਪੋਹ ਦੀ ਕਾਲੀ ਰਾਤ ਨੂੰ ਹੋਰ ਭਿਆਨਕ ਬਣਾ ਦਿੱਤਾ, ਤਦ ਸਭ ਦੇ ਮਨ ਵਿੱਚ ਗੁਰਦੇਵ ਜੀ ਦੇ ਬਚਨ ਯਾਦ ਆਉਣ ਲੱਗੇ ਕਿ ਇਹ ਅਧਰਮੀ ਬੇਈਮਾਨ ਆਪਣੇ ਵਾਅਦੇ ਕਰਾਰ ਤੋੜਨ ਲੱਗੇ ਹਨ। ਅਜਮੇਰ ਚੰਦ ਕਹਿਲੂਰੀਏ ਨੇ ਵਜ਼ੀਰ ਖਾਂ ਨੂੰ ਉਕਸਾਇਆ। ਕੁਝ ਪਹਾੜੀਏ ਅਤੇ ਮੁਗਲ ਅਨੰਦਪੁਰ ਲੁੱਟਣ ਪੈ ਗਏ। ਬਾਕੀਆਂ ਨੇ ਜਾ ਰਹੇ ਵਹੀਰ ਉੱਪਰ ਹਮਲਾ ਕਰ ਦਿੱਤਾ। ਕੀਰਤਪੁਰ ਲੰਘ ਕੇ ਨਿਰਮੋਹਗੜ੍ਹ ਨੇੜੇ ਪੁੱਜਣ ਤੱਕ ਵੈਰੀ ਦਲਾਂ ਦੀਆਂ ਫੌਜਾਂ ਨਜ਼ਦੀਕ ਪੁੱਜ ਗਈਆਂ। ਬਾਬਾ ਅਜੀਤ ਸਿੰਘ ਜੀ ਨੇ ਬਹਾਦਰ ਸਿੰਘਾਂ ਨਾਲ ਪੈਰ ਗੱਡ ਲਏ ਅਤੇ ਦੁਸ਼ਮਣ ਨੂੰ ਚਟਾਨ ਵਾਂਗ ਬਣ ਕੇ ਰੋਕ ਲਿਆ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਅਗਵਾਈ ਵਿੱਚ ਸਿੰਘਾਂ ਨੇ ਅਤਿ ਬਹਾਦਰੀ ਨਾਲ ਅਧਰਮੀ ਵੈਰੀਆਂ ਦਾ ਮੁਕਾਬਲਾ ਕੀਤਾ। ਬੜੀ ਦੇਰ ਤੱਕ ਵੈਰੀਆਂ ਨੂੰ ਹਿੱਕ ਡਾਹ ਕੇ ਰੋਕੀ ਰੱਖਿਆ। ਬਾਕੀ ਦਾ ਜਥਾ ਦੁਸ਼ਮਣਾਂ ਦੀ ਮਾਰ ਤੋਂ ਅਗਾਂਹ ਨਿਕਲ ਗਿਆ। ਉਧਰ ਗੁਰੂ ਜੀ ਖੁਦ ਵਹੀਰ ਦੇ ਨਾਲ ਅਗਾਂਹ ਨਿਕਲ ਚੁੱਕੇ ਸਨ ਅਤੇ ਜਦ ਸਤਿਗੁਰੂ ਜੀ ਨੂੰ ਪਤਾ ਲੱਗਾ ਕਿ ਵੈਰੀ ਨੇ ਵਿਸ਼ਵਾਸਘਾਤ ਕਰਕੇ ਹਮਲਾ ਕਰ ਦਿੱਤਾ ਹੈ, ਤਦੋਂ ਆਪ ਜੀ ਨੇ ਭਾਈ ਉਦੈ ਸਿੰਘ ਜੀ ਨੂੰ ਆਪਣੀਆਂ ਬਖਸ਼ਿਸ਼ਾਂ ਕਰਕੇ ਹੁਕਮ ਕੀਤਾ ਕਿ ਵੈਰੀਆਂ ਨਾਲ ਮੁਕਾਬਲਾ ਕਰ ਰਹੇ ਸਿੰਘਾਂ ਨੂੰ ਉਸ ਦੇ ਘੇਰੇ ਵਿੱਚੋਂ ਕੱਢ ਕੇ ਆਵੋ। ਸਤਿਗੁਰਾਂ ਦਾ ਹੁਕਮ ਪਾ ਕੇ ਭਾਈ ਉਦੈ ਸਿੰਘ ਨੇ ਉੱਥੇ ਪੁੱਜ ਕੇ ਤੀਰਾਂ ਦੀ ਅਜਿਹੀ ਮਾਰ ਮਾਰੀ ਕਿ ਦੁਸ਼ਮਣ ਦੇ ਪੈਰ ਉਖੇੜ ਦਿੱਤੇ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਗੁਰੂ ਪਿਤਾ ਦਾ ਹੁਕਮ ਸੁਣਾ ਅਗਾਂਹ ਤੋਰ ਦਿੱਤਾ, ਪਰ ਆਪ ਸ਼ਾਹੀ ਟਿੱਬੀ, ਜਿਸ ਨੂੰ ਸਿਆਹੀ ਟਿੱਬੀ ਵੀ ਕਿਹਾ ਜਾਂਦਾ ਹੈ, ਦੇ ਸਥਾਨ ਤੇ ਵੈਰੀ ਮੂਹਰੇ ਪਰਬਤ ਬਣ ਅੜ ਗਏ। ਇਸ ਬਹਾਦਰ ਸੂਰਮੇ ਨੂੰ ਮੁਗਲਾਂ ਅਤੇ ਪਹਾੜੀਆਂ ਦਾ ਭਾਰੀ ਦਲ ਹਿਲਾ ਨਾ ਸਕਿਆ। ਦੁਸ਼ਮਣ ਨੇ ਆਪਣਾ ਹੱਲਾ ਜਾਰੀ ਰੱਖਿਆ, ਪਰ ਸਤਿਗੁਰੂ ਜੀ ਦਾ ਉਹ ਬਹਾਦਰ ਸੂਰਮਾ ਆਪਣੇ 50 ਸਾਥੀ ਸਿੰਘਾਂ ਨਾਲ ਤਕਰੀਬਨ 5 ਘੰਟੇ ਦਾ ਸਮਾਂ ਦੁਸ਼ਮਣ ਨਾਲ ਜੂਝਦਾ ਰਿਹਾ ਅਤੇ ਸ਼ਹੀਦੀ ਜਾਮ ਪੀ ਕੇ ਸਦਾ ਲਈ ਅਮਰ ਹੋ ਗਿਆ।